ਇੱਕ ਪੁੱਤਰ ਦੇ ਸਾਹਮਣੇ ਪਿਓ ਦੀ ਦਾੜ੍ਹੀ ਫੜਨੀ, ਪਿਓ ਨੂੰ ਵਾਲਾਂ ਤੋਂ ਫੜ ਕੇ ਖਿੱਚਣਾ, ਉਹਦੀ ਪੱਗ ਤੇ ਪੈਰ ਰੱਖਣੇ, ਛੱਡਦੇ ਨਹੀਂ ਇਹਨੂੰ, ਕਿਤੇ ਮਰਜ਼ੀ ਤੁਰਿਆ ਫਿਰੇ, ਇਹਦੇ ਗੇੜੇ ਕਢਾਵਾਂਗੇ, ਇਹਨੂੰ ਬੰਦਾ ਬਣਾ ਕੇ ਰੱਖਣਾ। ਪੱਗ ਕਿਵੇਂ ਲਾਹੀਦੀ ਹੈ? ਇਹ ਉਹ ਪੱਗ ਹੈ ਜਿਹੜਾ ਤੇਰਾ ਪਿਓ ਵੀ ਬੰਨ੍ਹਦਾ ਨਹੀਂ, ਇਹ ਉਹ ਦਾੜ੍ਹੀ ਹੈ ਜਿਹੜੇ ਤੇਰੇ ਵੱਡੇ ਵਡੇਰਿਆਂ ਦੇ ਮੂੰਹ ਤੇ ਰਹੀ ਹੈ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਅਫਸਰ ਬੰਦੇ ਨੂੰ, ਜਿਹੜਾ ਬੰਦਾ ਪੱਗ ਲਾਹ ਕੇ ਵਾਲਾਂ ਤੋਂ ਫੜ ਕੇ ਖਿੱਚਦਾ ਹੈ। ਸਮਾਂ ਜ਼ਿਆਦਾ ਦੂਰ ਨਹੀਂ ਹੁੰਦਾ। ਹੁਣ ਜਿਹੜਾ ਡੀਸੀ ਹੈ, ਉਹ ਸੂ ਮੋਟੋ ਨਹੀਂ ਲੈ ਸਕਦਾ? ਉਹ ਆਪਣੇ ਆਪ ਇਨਵੈਸਟੀਗੇਸ਼ਨ ਨਹੀਂ ਕਰਾ ਸਕਦਾ? ਹਾਇਰ ਅਥਾਰਟੀ ਹੈ ਬਠਿੰਡੇ ਦੀ। ਕੀ ਐਸਐਸਪੀ ਬਠਿੰਡੇ ਨੂੰ ਪਤਾ ਨਹੀਂ? ਇੱਕੋ ਚੀਜ਼ ਤੇ ਜ਼ੋਰ ਲੱਗਿਆ ਹੈ ਕਿ ਪੁਲਿਸ ਨੂੰ ਬਚਾਉਣਾ ਹੈ। ਇੱਕ ਬੰਦਾ ਕਹਿੰਦਾ ਜੀ ਉਹਨਾਂ ਦਾ ਮਨੋਬਲ ਡਿੱਗ ਰਿਹਾ ਹੈ। ਜਿੱਦਣ ਤੇਰੇ ਪੁੱਤਰ ਨੂੰ ਗੋਲੀ ਵੱਜੀ ਨਾ ਜਾਂ ਤੇਰੇ ਚੱਡੇ ਪਾੜੇ, ਫੇਰ ਕਹੀਂ ਕਿ ਇਹਨਾਂ ਦਾ ਮਨੋਬਲ ਜਿਹੜਾ ਡਿੱਗਣਾ ਨਹੀਂ ਚਾਹੀਦਾ। ਸਿੱਖਾਂ ਦੇ ਤਾਂ ਇਹ ਹਾਲਾਤ ਬਣ ਚੁੱਕੇ ਨੇ, ਕਿਤੇ ਤਾਂ ਕਿਸੇ ਦੀ ਪੱਗ ਲਾਹੀ ਜਾਂਦੀ ਹੈ, ਕਿਤੇ ਕਿਸੇ ਦੀ ਦਾੜ੍ਹੀ ਫੜੀ ਜਾਂਦੀ ਹੈ, ਕਿਤੇ ਕਿਸੇ ਨੂੰ ਕਰੰਟ ਲਾ ਕੇ ਮਾਰਿਆ ਜਾਂਦਾ ਹੈ। ਜਿਹੜਾ ਇਹਨਾਂ ਦਾ ਵੱਡਾ ਵਡੇਰਾ ਸੀ ਕੇਪੀਐਸ ਗਿੱਲ ਪੁਲਿਸ ਵਾਲਿਆਂ ਦਾ, ਉਹਨੂੰ ਬੁੱਚੜ ਕਹਿੰਦੇ ਹੁੰਦੇ ਸੀ। ਅੱਜ ਉਹ ਫਰੂਟ ਲੱਗਣ ਲੱਗ ਗਿਆ, ਅੱਜ ਫਲ ਲੱਗ ਗਿਆ ਸਾਰੇ ਥਾਂ। ਹੁਣ ਇਹਨਾਂ ਨੂੰ, ਸਰਕਾਰ ਨੂੰ ਪੁਲਿਸ ਸਟੇਸ਼ਨ ਦੀ ਥਾਂ ਤੇ ਬੁੱਚੜਖਾਨਾ ਨੰਬਰ 1, ਬੁੱਚੜਖਾਨਾ ਨੰਬਰ 2 ਚਾਹੀਦਾ। ਉਹ ਬੰਦਾ ਐਪਲੀਕੇਸ਼ਨ ਲੈ ਕੇ ਆਉਂਦਾ ਹੈ, ਰਿਕੁਐਸਟ ਲੈ ਕੇ ਆਉਂਦਾ ਹੈ, ਤਾਂ ਤੁਹਾਨੂੰ ਲਾਅ ਦੇ ਅੰਦਰ ਕਿਤੇ ਵੀ ਇਹ ਮੈਂਸ਼ਨ ਨਹੀਂ ਕੀਤਾ ਕਿ ਤੁਹਾਨੂੰ ਕੁੱਟਮਾਰ ਕਰਨੀ ਹੈ, ਤੁਹਾਨੂੰ ਥਾਣੇ 'ਚ ਲੰਮੇ ਪਾਉਣਾ ਹੈ। ਯਾਰ ਕਮਾਲ ਦੀ ਗੱਲ ਆ, ਬੁੱਚੜ ਵੀ ਸੋਚਦੇ ਨੇ। ਪੱਗ ਲਾਹੀ ਗਈ, ਬੰਦੇ ਨੂੰ ਪਾਣੀ ਪਿਆਉਣ ਦੀ ਥਾਂ ਤੇ ਕੋਈ ਚੀਜ਼ ਹੋਰ ਪਿਆ ਰਿਹਾ ਹੋਣਾ, ਉਹਦੀ ਦਾੜ੍ਹੀ ਫੜੀ ਗਈ, ਉਹਦਾ ਮੁੰਡਾ ਲੁੱਕ ਕੇ ਰੋ ਰਿਹਾ ਹੈ। ਅੱਜ ਉਹ ਤੜਫ ਰਿਹਾ ਪੰਜਾਬ ਦੇ ਵਿੱਚ ਜਸਟਿਸ ਲੈਣ ਦੇ ਲਈ। ਤੇ ਲੀਡਰ ਕਿੱਥੇ ਗਏ ਨੇ? ਅੱਧਿਆਂ ਨੂੰ ਤਾਂ ਬਿਮਾਰੀ ਪਈ ਲੁਧਿਆਣੇ ਇਲੈਕਸ਼ਨ ਲੜਨ, ਪਰ ਬੋਲਣਾ ਨਹੀਂ। ਸ਼ੁਭਕਰਨ ਨੂੰ ਸ਼ੰਭੂ ਬਾਰਡਰ ਤੇ ਗੋਲੀ ਨਹੀਂ ਵੱਜੀ। ਸਾਲ ਪਹਿਲੋਂ ਮੈਂ ਕਿਹਾ ਸੀ, ਇਹ ਕੱਲਾ ਕੱਲਾ ਪੰਜਾਬ ਦਾ ਬੱਚਾ ਜਿਹੜਾ ਛਿੱਤਰ ਖਾਵੇ। ਉਦੋਂ ਨਹੀਂ ਬੋਲੇ ਪੰਜਾਬ ਦੇ ਲੋਕ, ਉਦੋਂ ਲੀਡਰ ਨਹੀਂ ਬੋਲੇ। ਜਿਹੜੀ ਤੁਹਾਡੀ ਆਪ ਦੀ ਸਰਕਾਰ ਹੈ ਨਾ, ਮੈਂ ਕਹੂੰਗਾ ਇੰਨਾ ਤਸ਼ੱਦਦ ਸ਼ਾਇਦ ਕਿਸੇ ਨੇ ਹੋਰ ਨਹੀਂ ਕਰਨਾ ਜਿੰਨਾ ਇਹ ਕਰ ਰਹੇ ਨੇ। ਸਾਰੇ ਲੀਡਰ ਮਰੇ ਪਏ। ਕੋਈ ਕਹਿੰਦਾ ਮੈਨੂੰ ਚੇਅਰਮੈਨੀ ਮਿਲ ਜੇ, ਕੋਈ ਕਹਿੰਦਾ ਮੈਨੂੰ ਸੀਟ ਮਿਲ ਜੇ। ਤਰਥੱਲੀ ਮੱਚੀ ਹੋਈ ਆ ਪੰਜਾਬ ਦੇ ਅੰਦਰ ਇੱਕ ਰਾਜ ਲੈਣ ਦੇ ਲਈ ਕੋਈ ਵੀ ਪਾਰਟੀ।
ਬਾਰੇ ਦੇ ਵਿੱਚ ਗੱਲਬਾਤ ਐਡਵੋਕੇਟ ਹਰਪਾਲ ਸਿੰਘ ਖਾਰਾ ਹੋਰਾਂ ਦੇ ਨਾਲ ਕਰਾਂਗੇ। ਖਾਰਾ ਸਾਹਿਬ ਸਾਡੇ ਨਾਲ ਨੇ। ਖਾਰਾ ਸਾਹਿਬ, ਸ਼ਿਕਾਇਤਕਰਤਾ ਤੁਹਾਡੇ ਕੋਲ ਪਹੁੰਚੇ ਨੇ, ਕਿਵੇਂ ਦੇਖਦੇ ਹੋ ਜੋ ਇਹਨਾਂ ਦੇ ਵੱਲੋਂ ਕਹਾਣੀ ਦੱਸੀ ਗਈ ਆ ਕਿ ਦਾੜ੍ਹੀ ਪੁੱਟੀ ਗਈ ਆ, ਜਿਹੜੀ ਹੈਗੀ ਆ ਦਸਤਾਰ ਦੀ ਬੇਅਦਬੀ ਕੀਤੀ ਗਈ ਹੈ ਕਿ ASI ਦੇ ਵੱਲੋਂ? ਹਾਲਾਂਕਿ ਚਲੋ ਜੇ ਕਿਸੇ ਤਰ੍ਹਾਂ ਦਾ ਕੋਈ ਦੋਸ਼ ਹੋਵੇ ਤਾਂ ਮੰਨੀਏ ਵੀ, ਪਰ ਬਿਨਾਂ ਦੋਸ਼ ਤੋਂ ਸਿਰਫ ਇੱਕ ਸ਼ਿਕਾਇਤ ਕਰਨ ਦੇ ਲਈ ਜਾਣਾ, ਸਿਰਫ ਇੰਨਾ ਕੁ ਕਹਿ ਦੇਣਾ ਕਿ ਇੱਥੇ ਚਿੱਟਾ ਵਿਕਦਾ, ਉਹਦੇ ਕਰਕੇ ਬੌਖਲਾਹਟ ਦੇ ਵਿੱਚ ASI Manjeet ਦਾ ਆਉਣਾ ਤੇ ਐਸਾ ਕੁਝ ਕਰਨਾ।
ਜੱਸ ਜੀ, ਪਹਿਲੀ ਗੱਲ ਤਾਂ ਇਹ ਹੈ ਕਿ ਜਿਹੜਾ ਇਹਨਾਂ ਦਾ ਵੱਡਾ ਵਡੇਰਾ ਸੀ ਕੇਪੀਐਸ ਗਿੱਲ ਪੁਲਿਸ ਵਾਲਿਆਂ ਦਾ, ਉਹਨੇ ਬੁੱਚੜਖਾਨਾ ਲਫ਼ਜ਼ ਨੂੰ ਬੁੱਚੜਖਾਨਾ, ਉਹਨੂੰ ਬੁੱਚੜ ਕਹਿੰਦੇ ਹੁੰਦੇ ਸੀ। ਅੱਜ ਉਹ ਫਰੂਟ ਲੱਗਣ ਲੱਗ ਗਿਆ, ਅੱਜ ਫਲ ਲੱਗ ਗਿਆ ਸਾਰੇ ਥਾਣਿਆਂ ਨੂੰ। ਹੁਣ ਇਹਨਾਂ ਨੂੰ, ਸਰਕਾਰ ਨੂੰ ਪੁਲਿਸ ਸਟੇਸ਼ਨ ਦੀ ਥਾਂ ਤੇ ਬੁੱਚੜਖਾਨਾ ਨੰਬਰ 1, ਬੁੱਚੜਖਾਨਾ ਨੰਬਰ 2 ਚਾਹੀਦਾ। ਤੇ ਖਾਸ ਕਰਕੇ ਬਠਿੰਡੇ ਦੇ ਅੰਦਰ ਕਿਤੇ ਤਾਂ ਸੀਆਈਏ ਸਟਾਫ ਦੇ ਅੰਦਰ 2 ਮਹੀਨੇ ਪਹਿਲਾਂ ਮਰਡਰ ਹੁੰਦਾ ਹੈ, ਨਾ ਕਾਰਵਾਈ ਹੋਣ ਕਰਕੇ 2 ਮਹੀਨਿਆਂ ਦੇ ਬਾਅਦ ਮੁੰਡਾ ਮਾਰਿਆ ਜਾਂਦਾ ਹੈ। ਇੱਕ ਪੁੱਤਰ ਦੇ ਸਾਹਮਣੇ ਪਿਓ ਦੀ ਦਾੜ੍ਹੀ ਫੜਨੀ, ਪਿਓ ਨੂੰ ਵਾਲਾਂ ਤੋਂ ਫੜ ਕੇ ਖਿੱਚਣਾ, ਉਹਦੀ ਪੱਗ ਤੇ ਪੈਰ ਰੱਖਣੇ, ਸਾਰੀ ਜ਼ਿੰਦਗੀ ਲਈ ਇੱਕ ਪਿਓ ਆਪਦੇ ਪੁੱਤਰ ਦੇ ਸਾਹਮਣੇ ਕੱਚਾ ਹੋ ਕੇ ਬੈਠਾ ਰਹੇਗਾ। ਕਾਰਨ ਕੀ ਹੈ? ਇੱਕ ਹੰਕਾਰੀ ਅਫਸਰ। ਤੁਹਾਡੀ ਇੰਟੈਲੀਜੈਂਸ ਢੱਠੇ ਖੂਹ 'ਚ ਗਈ ਹੈ। ਤੁਸੀਂ ਕਾਹਦੇ ਅਫਸਰ ਹੋ ਡਿਸਟ੍ਰਿਕਟ ਦੇ ਉੱਪਰ? ਤੁਹਾਨੂੰ ਪਤਾ ਨਹੀਂ ਕਿ ਤੁਹਾਡਾ ਜਿਹੜਾ ਥਾਣੇਦਾਰ ਹੈ, ਇਹ ਦਿਮਾਗੀ ਤੌਰ ਤੇ ਬਿਮਾਰ ਹੈ ਆਦਮੀ, ਇਹ ਆਦਮੀ ਸੁਸਾਇਟੀ ਦੇ ਕਾਬਲ ਨਹੀਂ। ਤੁਸੀਂ ਇਹਨੂੰ ਇੱਕ ਥਾਣੇ ਦਾ ਇੰਚਾਰਜ ਬਣਾਤਾ ਚੁੱਕ ਕੇ ਇਹਨੂੰ। ਦੇਖੋ, ਲਗਾਤਾਰ ਪੰਜਾਬ ਦੇ ਅੰਦਰ ਇਸ ਵਕਤ ਬਾਹਰ ਨਾਲੋਂ ਜ਼ਿਆਦਾ ਥਾਣਿਆਂ 'ਚ ਮਰਡਰ ਹੋ ਰਹੇ ਨੇ ਤੇ ਪੰਜਾਬ ਦੇ ਅੰਦਰ ਨਾਲੋਂ ਜ਼ਿਆਦਾ ਬਠਿੰਡੇ ਡਿਸਟ੍ਰਿਕਟ 'ਚ ਹੋ ਰਹੇ ਨੇ। ਸਿੱਖਾਂ ਦੇ ਤਾਂ ਇਹ ਹਾਲਾਤ ਬਣ ਚੁੱਕੇ ਨੇ, ਕਿਤੇ ਤਾਂ ਕਿਸੇ ਦੀ ਪੱਗ ਲਾਹੀ ਜਾਂਦੀ ਹੈ, ਕਿਤੇ ਕਿਸੇ ਦੀ ਦਾੜ੍ਹੀ ਫੜੀ ਜਾਂਦੀ ਹੈ, ਕਿਤੇ ਕਿਸੇ ਨੂੰ ਕਰੰਟ ਲਾ ਕੇ ਮਾਰਿਆ ਜਾਂਦਾ ਹੈ। ਹੁਣ ਉਹ ਵਿਚਾਰੇ ਗਨਿਆਲੇ ਵਾਲੇ ਨੇ, ਉਹ ਯਾਰ ਲਾਹਨਤ ਤਾਂ ਤੁਹਾਡੇ ਇਹੋ ਜਿਹੇ ਸਿਸਟਮ ਨੂੰ। ਤੁਸੀਂ ਕਾਨੂੰਨ ਲੋਕਾਂ ਨੂੰ ਪੜ੍ਹਾਉਣੇ ਹੋ, ਲੋਕਾਂ ਨੂੰ ਦੱਸਣੇ ਹੋ, ਕੱਲ੍ਹ ਉਹਨਾਂ ਨੇ ਧਰਨਾ ਦੇਣਾ। ਆਪਦੇ ਪੁੱਤਰ ਦੇ ਇਨਸਾਫ ਦੇ ਲਈ ਇੱਕ ਮਾਂ ਤੇ ਪਿਓ, ਘਰ ਵਾਲੀ ਤੇ ਬੱਚਾ, ਚਾਰੇ ਪੰਜੇ ਬਹਿ ਕੇ ਰੋਣਗੇ ਕੱਲ੍ਹ। ਅਜੇ ਤੁਹਾਡੀ ਸਟੇਟ ਬੜੀ ਕਾਬਲ ਹੈ। ਇਧਰ ਇੱਕ ਬੱਚਾ ਲੁੱਕ ਕੇ ਵੇਂਹਦਾ ਕਿ ਮੇਰੇ ਪਿਓ ਨੂੰ ਕੁੱਟ ਰਹੇ ਨੇ, ਉਹ ਤੜਫ ਰਿਹਾ ਹੈ, ਪਿਓ ਦੀ ਕੋਈ ਹਾਲਾਤ ਨਹੀਂ। ਅਫਸਰ ਆ ਕੇ ਕਹਿੰਦਾ ਕੋਈ ਨਹੀਂ, ਕੁਝ ਕਰਾਂਗੇ। ਕੀਤਾ ਕੀ ਹੈ? ਕੱਖ ਵੀ ਨਹੀਂ। ਸਾਰੇ ਸਬੂਤ ਖਤਮ ਕੀਤੇ ਜਾਣਗੇ ਜਿਹੜੇ 1-2 ਦਿਨਾਂ ਦੇ ਵਿੱਚ ਹੈਗੇ ਨੇ। ਅਸੀਂ ਐਪਲੀਕੇਸ਼ਨ ਲਾਤੀ ਅਦਾਲਤ ਦੇ ਅੰਦਰ, ਇਹਨਾਂ ਦੇ ਸੀਸੀਟੀਵੀ ਫੁਟੇਜ ਜਿਹੜੇ ਨੇ ਪ੍ਰੀਜ਼ਰਵ ਕੀਤੇ ਜਾਣ, ਪਰ ਰਿਪੋਰਟ ਇਹ ਆਉਣੀ ਹੈ ਕਿ ਉੱਥੇ ਹੈ ਹੀ ਨਹੀਂ ਥਾਣੇ 'ਚ, ਉਹ ਖਰਾਬ ਨੇ। ਮੈਂ ਤੁਹਾਨੂੰ ਅੱਜ ਪਹਿਲਾਂ ਹੀ ਕਹਿ ਦੇਣਾ, ਰਿਪੋਰਟ ਇਹ ਆਊਗੀ ਸੀਸੀਟੀਵੀ ਜਿਹੜੇ ਫੁਟੇਜ ਉਹ ਖਰਾਬ ਨੇ। ਇਹ ਤਾਂ ਇਨਸਾਫ ਹੈ ਪੰਜਾਬ ਦੇ ਅੰਦਰ, ਇਹਨੂੰ ਇਨਸਾਫ ਬੋਲਦੇ ਆ?
ਪਰ ASI ਸਾਹਿਬ ਨੂੰ ਐਡੀ ਕਿਹੜੀ ਬੁਖਲਾਹਟ ਹੋ ਗਈ ਕਿ ਜਦੋਂ ਇੱਕ ਸਿਰਫ ਇੰਨੀ ਕੁ ਕਿਹਾ ਕਿ ਭਾਈ ਜਿਹੜੇ ਚਿੱਟੇ ਵਾਲੇ ਨੇ, ਉਹ ਚਿੱਟਾ ਸ਼ਰੇਆਮ ਵਿਕਦਾ ਸਾਡੇ ਏਰੀਏ ਦੇ ਵਿੱਚ, ਤੁਸੀਂ ਇੱਕ ਵਾਰੀ ਗੇੜਾ ਮਾਰ ਲਿਆ ਕਰੋ, ਤੇ ASI Manjeet ਨੂੰ ਫਿਰ ਐਡੀ ਬੁਖਲਾਹਟ ਉਹਦੇ ਨਾਲ ਕਿਹੜੀ ਗੱਲ ਦੀ ਹੋ ਗਈ?
ਇੱਕ ਮੈਂ ਕਹਿ ਕੇ ਦਿਮਾਗੀ ਤੌਰ ਤੇ ਇਹੋ ਜਿਹੇ ਜਿਹੜੇ ਇਨਸਾਨ ਨੇ ਉਹਨਾਂ ਨੂੰ ਅਸੀਂ ਇੰਚਾਰਜ ਬਣਾ ਰਹੇ ਹਾਂ। ਤੁਹਾਡੇ ਪੰਜਾਬ ਦੇ ਬਠਿੰਡੇ ਦੇ ਅਫਸਰ ਨੂੰ ਪਤਾ ਨਹੀਂ ਲੱਗ ਰਿਹਾ? ਤੁਸੀਂ ਅਫੀਸਰ ਕਿਹੜੇ ਲਈ ਪੰਜਾਬ ਚ ਲਾਏ ਹੋ? ਤੁਸੀਂ ਹਰ ਇੱਕ ਅਹੁਦੇ ਦੇ ਉੱਪਰ ਬੰਦਾ ਲੱਗਾ ਹੋਇਆ ਹੈ, ਹਾਇਰ ਅਥਾਰਟੀ ਬਣੀ ਹੋਈ ਹੈ, ਹਾਇਰ ਅਥਾਰਟੀ ਨੂੰ ਕੋਈ ਨਹੀਂ ਪਤਾ ਕਿ ਇਹ ਬੰਦਾ ਕਿਸ ਟਾਈਪ ਦਾ, ਸ਼ਾਰਟ ਟੈਂਪਰ ਦਾ ਬੰਦਾ। ਤੁਸੀਂ ਇਹਨੂੰ ਥਾਣਾ ਚੁੱਕ ਕੇ ਦੇਤਾ, ਕੱਲ੍ਹ ਨੂੰ ਉਹ ਬੰਦੇ ਮਾਰੀ ਜਾਂਦਾ, ਉਹਦਾ ਕੀ ਕਰੋਗੇ ਤੁਸੀਂ? ਇਹ ਸ਼ੁਰੂਆਤ ਕਿੱਥੋਂ ਹੁੰਦੀ ਹੈ? ਸ਼ੁਰੂਆਤ ਦੇ ਮਗਰ ਕੌਣ ਹੈ ਇਹਨਾਂ ਚੀਜ਼ਾਂ ਦੇ ਮਗਰ? ਸ਼ੁਰੂਆਤ ਦੇ ਮਗਰ ਸਾਡੇ ਵਰਗੇ ਉਹ ਪੰਜਾਬ ਦੇ ਲੀਡਰ ਨੇ ਜਿਹੜੇ ਗਲਤ ਕੰਮ ਕਹਿ ਕੇ ਕਰਾਉਂਦੇ ਨੇ। ਜਦੋਂ ਗਲਤ ਕੰਮ ਹੁੰਦੇ ਨੇ, ਫਿਰ ਜਦੋਂ ਇਹ ਗਲਤ ਕਰਦੇ ਨੇ, ਇਹਨਾਂ ਦੀ ਪ੍ਰੋਟੈਕਸ਼ਨ ਲਈ ਖੜ੍ਹ ਜਾਂਦੇ ਨੇ ਆ ਕੇ ਉਹ। ਹੁਣ ਮੈਨੂੰ ਦੱਸੋ, KPS Gill ਦੇ ਰਿਸ਼ਤੇਦਾਰ ਨੇ ਕਿਹਾ ਸੀ ਕਿ ਫੇਕ ਐਨਕਾਊਂਟਰ ਨਹੀਂ, ਉਹ ਜਾਇਜ਼ ਨੇ। ਪੰਜਾਬ ਦੇ ਕਿੰਨੇ ਕੁ ਲੀਡਰ ਉਸ ਦੇ ਖਿਲਾਫ ਬੋਲੇ ਸੀ?
100 ਚੋਂ ਮੈਨੂੰ ਲੱਗਦਾ 99% ਤਾਂ ਬੰਦੇ ਬੋਲੇ ਹੀ ਨਹੀਂ ਉਹਦੇ ਉਲਟ। ਫੇਕ ਐਨਕਾਊਂਟਰਾਂ ਨੂੰ ਪੰਜਾਬ ਦੇ ਅੰਦਰ ਖੁੱਲ੍ਹ ਦਿੱਤੀ ਗਈ। 1984 ਤੋਂ ਬਾਅਦ ਡੀਸੀ ਨੂੰ ਥੱਲੇ ਕੀਤਾ ਗਿਆ, ਐਸਐਸਪੀ ਨੂੰ ਉੱਪਰ ਕੀਤਾ ਗਿਆ, ਪਾਵਰਾਂ ਦਾ ਫਰਕ ਪਾ ਦਿੱਤਾ ਗਿਆ। ਪਿਛਲੇ 40 ਸਾਲ ਤੋਂ, 41 ਸਾਲ ਤੋਂ ਪੰਜਾਬ ਇੱਕ ਜੰਗਲ ਰਾਜ ਦੀ ਤਰ੍ਹਾਂ। ਇੱਕ ਡੀਆਈਜੀ ਕਿਸਾਨਾਂ ਨੂੰ ਵੰਗਾਰ ਕੇ ਕਹਿ ਰਿਹਾ ਸੀ, ਉਦੋਂ ਮੁੱਖ ਮੰਤਰੀ ਕਿੱਥੇ ਹੈ ਪੰਜਾਬ ਦਾ? ਜਦੋਂ ਇੱਥੇ ਤੁਰੇ ਜਾਂਦੇ ਬੰਦਿਆਂ ਨੂੰ ਗੋਲੀਆਂ ਮਾਰਦੇ ਨੇ, ਕਰਨਲ ਵਰਗੇ ਨੂੰ ਕੁੱਟਿਆ ਜਾਂਦਾ ਹੈ, ਪੰਜਾਬ 'ਚ ਕੋਈ ਜਸਟਿਸ ਨਹੀਂ। ਇਹਦੀ ਸ਼ੁਰੂਆਤ ਕਿੱਥੋਂ ਹੁੰਦੀ ਹੈ? ਇੱਥੇ ਜਿਹੜੇ ਲੋਕ ਕਹਿੰਦੇ ਨੇ ਨਾ ਮੈਂ ਨਹੀਂ ਬੋਲਣਾ, ਇਹ ਨਾ ਅੱਜ ਤੂੰ ਨਹੀਂ ਬੋਲਦਾ ਤੇਰੀ ਔਲਾਦ ਨੂੰ ਕੁੱਟ ਪੈਣੀ ਹੈ, ਤੂੰ ਨਹੀਂ ਬੋਲਦਾ ਤੈਨੂੰ ਆਪ ਨੂੰ ਕੁੱਟ ਪੈਣੀ ਹੈ, ਤੇਰੀ ਵਾਈਫ ਨੂੰ ਕਾਰ 'ਚੋਂ ਲਾਹ ਕੇ ਇਹਨਾਂ ਨੇ ਛਿੱਤਰ ਮਾਰਨੇ ਕਰਨੇ। ਬੰਦਿਆਂ ਨੂੰ ਸੋਚਣਾ ਚਾਹੀਦਾ ਪੰਜਾਬ ਦੇ। ਅੱਗੇ ਮੈਂ ਕਿਹਾ ਸੀ ਨਾ ਕਿ ਰਾਤ ਬਰਾਤੇ ਇਕੱਲੇ ਨਾ ਨਿਕਲਿਆ ਕਰੂੰਗਾ, ਨਾ ਨਿਕਲੋ। ਮੈਂ ਕਹੂੰਗਾ ਪੰਜਾਬ ਦੇ ਥਾਣਿਆਂ ਦੇ ਅੰਦਰ ਜਾਣਾ ਬੰਦ ਕਰ ਦਿਓ, ਤੁਹਾਨੂੰ ਜਸਟਿਸ ਨਹੀਂ ਮਿਲਣਾ, ਕੁਛ ਨਹੀਂ ਮਿਲਣਾ। ਅੱਜ ਪੰਜਾਬ ਦਾ ਡੀਜੀਪੀ ਕਿੱਥੇ ਗਿਆ ਹੋਇਆ? ਮੈਂ ਤੁਹਾਡੇ ਮੀਡੀਆ 'ਚ ਕਿਹਾ ਸੀ ਕਿ ਸ਼ੁਭ ਕਰਨ ਨੂੰ ਗੋਲੀ ਨਹੀਂ ਵੱਜੀ, ਸ਼ੁਭ ਕਰਨ ਨੂੰ ਸ਼ੰਭੂ ਬਾਰਡਰ ਤੇ ਗੋਲੀ ਨਹੀਂ ਵੱਜੀ। ਸਾਲ ਪਹਿਲਾਂ ਮੈਂ ਕਿਹਾ ਸੀ ਇਹ ਕੱਲਾ ਕੱਲਾ ਪੰਜਾਬ ਦਾ ਬੱਚਾ ਜਿਹੜਾ ਛਿੱਤਰ ਖਾਵੇ ਕਰੇਗਾ। ਉਦੋਂ ਨਹੀਂ ਬੋਲੇ ਪੰਜਾਬ ਦੇ ਲੋਕ, ਉਦੋਂ ਲੀਡਰ ਨਹੀਂ ਬੋਲੇ। ਜਿਹੜੀ ਤੁਹਾਡੀ ਆਪ ਦੀ ਸਰਕਾਰ ਹੈ ਨਾ, ਮੈਂ ਕਹੂੰਗਾ ਇੰਨਾ ਤਸ਼ੱਦਦ ਸ਼ਾਇਦ ਕਿਸੇ ਨੇ ਹੋਰ ਨਹੀਂ ਕਰਨਾ ਜਿੰਨਾ ਇਹ ਕਰ ਰਹੇ ਨੇ। ਸਾਰੇ ਲੀਡਰ ਮਰੇ ਪਏ ਨੇ। ਕੋਈ ਕਹਿੰਦਾ ਮੈਨੂੰ ਚੇਅਰਮੈਨ ਹੀ ਮਿਲ ਜੇ, ਕੋਈ ਕਹਿੰਦਾ ਮੈਨੂੰ ਸੀਟ ਮਿਲ ਜੇ। ਤਰਥੱਲੀ ਮੱਚੀ ਹੋਈ ਆ ਪੰਜਾਬ ਦੇ ਅੰਦਰ ਇੱਕ ਰਾਜ ਲੈਣ ਦੇ ਲਈ ਕੋਈ ਵੀ ਪਾਰਟੀ ਹੈ, ਪਰ ਬੋਲਣਾ ਨਹੀਂ। ਕਾਰਨ ਕੀ? ਮੇਰੇ ਰਿਲੇਸ਼ਨ ਨਾ ਖਰਾਬ ਹੋ ਜਾਣ, ਕਿਤੇ ਫਲਾਣੇ ਥਾਣੇ 'ਚ ਮੇਰੀ ਪ੍ਰੋਬਲਮ ਨਾ ਆ ਜੇ, ਮੈਨੂੰ ਕੱਲ ਕੌਣ ਪੁੱਛੇ।
ਕਾਨੂੰਨ ਅਸਲ ਕੀ ਕਹਿੰਦਾ ਹੈ ਖਾਰਾ ਸਾਹਿਬ ਕਿ ਕਿਸੇ ਵੀ ਸ਼ਿਕਾਇਤਕਰਤਾ ਨੂੰ ਕਿਸੇ ਜੇਕਰ ਉਹਨਾਂ ਨੂੰ ਲੱਗਿਆ ਕਿ ਇਹਦੀ ਬੋਲੀ ਮੇਰੇ ਹਿੱਤ ਦੇ ਵਿੱਚ ਨਹੀਂ ਹੈ ਜਾਂ ਇਹ ਜੋ ਬੋਲ ਰਿਹਾ ਉਹ ਮੇਰੇ ਹਿੱਤ ਦੇ ਵਿੱਚ ਨਹੀਂ ਹੈ, ਕਿਸੇ ਨੂੰ ਵੀ ਇਸ ਤਰ੍ਹਾਂ ਦੇ ਨਾਲ ਫੜ ਕੇ ਪੂਰਾ ਚੌਂਕੀ, ਪੂਰਾ ਥਾਣਾ ਜਿਹੜਾ ਕਿ ਜੋ ਮਰਜ਼ੀ ਕਰੇ, ਜਿਵੇਂ ਮਰਜ਼ੀ ਕੁੱਟੇ, ਕਾਨੂੰਨ ਇਹਦੀ ਇਜਾਜ਼ਤ ਦਿੰਦਾ?
ਤੁਸੀਂ ਇਹ ਕਹਿ ਸਕਦੇ ਹੋ ਕਿ ਡੀਡੀਆਰ ਪਾ ਕੇ ਤੁਸੀਂ ਜੋ ਮਰਜ਼ੀ ਲਿਖ ਸਕਦੇ ਹੋ, ਇਹ ਵੀ ਕਹਿ ਸਕਦੇ ਹੋ ਕਿ ਤੇਰੀ ਗੱਲ 'ਚ ਕੋਈ ਸੱਚਾਈ ਨਹੀਂ। ਉਹ ਬੰਦਾ ਐਪਲੀਕੇਸ਼ਨ ਲੈ ਕੇ ਆਉਂਦਾ ਹੈ, ਰਿਕੁਐਸਟ ਲੈ ਕੇ ਆਉਂਦਾ ਹੈ, ਤਾਂ ਤੁਹਾਨੂੰ ਲਾਅ ਦੇ ਅੰਦਰ ਕਿਤੇ ਵੀ ਇਹ ਮੈਂਸ਼ਨ ਨਹੀਂ ਕੀਤਾ ਕਿ ਤੁਹਾਨੂੰ ਕੁੱਟਮਾਰ ਕਰਨੀ ਹੈ, ਤੁਹਾਨੂੰ ਥਾਣੇ 'ਚ ਲੰਮੇ ਪਾਉਣਾ ਹੈ। ਯਾਰ ਕਮਾਲ ਦੀ ਗੱਲ ਆ, ਬੁੱਚੜ ਵੀ ਸੋਚਦੇ ਨੇ। ਪੱਗ ਲਾਹੀ ਗਈ, ਬੰਦੇ ਨੂੰ ਪਾਣੀ ਪਿਆਉਣ ਦੀ ਥਾਂ ਤੇ ਕੋਈ ਚੀਜ਼ ਹੋਰ ਪਿਆ ਰਿਹਾ ਹੋਣਾ, ਉਹਦੀ ਦਾੜ੍ਹੀ ਫੜੀ ਗਈ, ਉਹਦਾ ਮੁੰਡਾ ਲੁੱਕ ਕੇ ਰੋ ਰਿਹਾ ਹੈ, ਅੱਜ ਉਹ ਤੜਫ ਰਿਹਾ ਪੰਜਾਬ ਦੇ ਵਿੱਚ ਜਸਟਿਸ ਲੈਣ ਦੇ ਲਈ। ਤੇ ਲੀਡਰ ਕਿੱਥੇ ਗਏ ਨੇ? ਅੱਧਿਆਂ ਨੂੰ ਤਾਂ ਬਿਮਾਰੀ ਪਈ ਲੁਧਿਆਣੇ ਇਲੈਕਸ਼ਨ ਲੜਨ ਦੀ, ਪਰ ਬੋਲਣਾ ਨਹੀਂ। ਮੈਂ ਕਿਹਾ ਹੈ ਨਾ, ਕਿ ਅੱਜ ਮੈਂ ਨਹੀਂ ਬੋਲਣਾ, ਮੈਂ ਤੇ ਮੇਰਾ ਪਰਿਵਾਰ ਸੌਖੇ ਆ, ਪਤਾ ਤਾਂ ਉਦੋਂ ਲੱਗੇਗਾ ਰਾਹ ਜਾਂਦੇ ਨੂੰ ਤੁਹਾਨੂੰ ਵੀ ਛਿੱਤਰ ਮਾਰਨਗੇ। ਠੀਕ ਆ, 2-4% ਚੰਗੇ ਵੀ ਨੇ, ਆਪਾਂ ਇਹ ਨਹੀਂ ਸਾਰਿਆਂ ਨੂੰ ਇੱਕ ਵੱਡੋ ਲੈ ਲਈਏ, ਜੋ 4-5% ਪੁਲਿਸ ਚੰਗੀ ਵੀ ਹੁੰਦੀ ਹੈ, ਪਰ ਜ਼ਿਆਦਾਤਰ ਜਿਹੜੀ ਪੰਜਾਬ ਦੇ ਵਿੱਚ ਬਹੁਮਤ ਆ, ਇਹੋ ਜਿਹੇ ਥਾਣੇਦਾਰ ਤੋਂ ਲੈ ਕੇ ਸੀਏ ਸਟਾਫ ਤੀਕਰ ਅੰਨ੍ਹੇ ਹੋਏ ਪਏ ਨੇ ਇਸ ਵਕਤ ਪਾਵਰ ਦੇ ਵਿੱਚ। ਕਾਰਨ ਕੀ ਹੈ? ਤੁਸੀਂ ਸਾਰੀ ਪਾਵਰ ਜਿਹੜੀ ਆ ਉਹ ਡੀਜੀਪੀ ਤੋਂ ਲੈ ਕੇ ਪੁਲਿਸ ਨੂੰ ਦੇ ਦਿੱਤੀ। ਇਸ ਵਕਤ ਕੋਈ ਪੰਜਾਬ ਦੇ ਵਿੱਚ ਰੂਲ ਜਾਂ ਅਸੂਲ ਜਾਂ ਪਾਵਰ ਜਾਂ ਕੋਈ ਹਾਇਰ ਅਥਾਰਟੀ ਨਾ ਦੀ ਹੈ। ਉਹਨਾਂ ਨੂੰ ਇਹ ਕਹਿ ਦਿੱਤਾ ਗਿਆ ਕਿ ਤੁਸੀਂ ਬੰਦ ਕਰ ਦਿਓ ਨਸ਼ਾ। ਯਾਰ, ਮੈਂ ਪਹਿਲੋਂ ਵੀ ਮੀਡੀਆ 'ਚ ਕਿਹਾ ਸੀ, ਅਮਰੀਕਾ ਤੋਂ ਬੰਦ ਨਹੀਂ ਹੋਇਆ ਹੈ। ਇਹਦਾ ਬਦਲ ਹੁੰਦਾ ਜਿਹੜਾ ਅੱਜ ਕਹਿਣਾ ਨਹੀਂ ਬਣਦਾ, ਅੱਜ ਆਪਣੀ ਹੋਰ ਚੀਜ਼ ਤੇ interview ਹੈ। ਇਹ ਬੰਦ ਨਹੀਂ ਹੁੰਦੇ ਹੁੰਦੇ, ਫੋਰਸੀਏਬਲ ਚੀਜ਼ਾਂ ਬੰਦ ਨਹੀਂ ਹੁੰਦੀਆਂ ਹੁੰਦੀਆਂ। ਰੁਜ਼ਗਾਰ ਆਉਂਦਾ ਹੈ, ਲੋਕਾਂ ਨੂੰ ਘਰ ਘਰ ਜਾ ਕੇ ਮਿਲਣਾ, ਲੋਕਾਂ ਨੂੰ ਸਹਿਣਸ਼ੀਲਤਾ, ਲੋਕਾਂ ਨੂੰ ਸਮਝਾਉਣਾ, ਉਹ ਗੱਲਾਂ ਡਿਫਰੈਂਟ ਚੀਜ਼ ਹੈ ਪੰਜਾਬ ਦੇ ਅੰਦਰ। ਪੰਜਾਬ ਦੇ ਅੰਦਰ ਹਮੇਸ਼ਾ ਹੀ ਇੱਕ ਕੇਪੀਐਸ ਗਿੱਲ ਤੋਂ ਲੈ ਕੇ ਅੱਜ ਤੱਕ ਇਹੀ ਸਮਝਿਆ ਗਿਆ ਹੈ ਕਿ ਕਿਸੇ ਨੂੰ ਜੇ ਕਿਸਾਨ ਮੋਰਚਾ ਲਾਉਂਦੇ ਨੇ, ਕੁੱਟ ਕੇ ਉਠਾ ਦਿਓ, ਜੇ ਨਸ਼ਾ ਹੈ ਉਹਨੂੰ ਗੋਲੀ ਮਾਰ ਦਿਓ, ਜੇ ਕੋਈ ਡਿਮਾਂਡ ਹੈ, ਉਹ ਚਾਹੇ ਲੇਡੀ ਹੈ ਚਾਹੇ ਸਕੂਲ ਟੀਚਰ ਹੈ, ਉਹਨਾਂ ਨੂੰ ਛਿੱਤਰ ਮਾਰ ਕੇ ਭਜਾ ਦਿਓ। ਪੰਜਾਬ ਨੂੰ ਤਾਂ ਇਹਨਾਂ ਨੇ ਹਮੇਸ਼ਾ ਹੀ 13 ਅਪ੍ਰੈਲ 1919 ਜਲਿਆਂਵਾਲਾ ਬਾਗ ਹੀ ਬਣਾਇਆ, 84 ਬਣਾਇਆ। ਹਕੂਮਤ ਦੇ ਕੋਲ ਕੋਈ ਜਵਾਬ ਨਹੀਂ ਹੈ ਇਸ ਚੀਜ਼ ਦਾ। ਜਿਹੜੀ ਸਟੇਟ ਦੇ ਅੰਦਰ ਸਾਲ ਦਾ ਬੱਚਾ ਤੇ 80 ਸਾਲ ਦੇ ਬੱਚੇ ਮਾਰੇ, ਬਜ਼ੁਰਗ ਮਾਰੇ ਹੋਣ, ਉਹ ਸਟੇਟ ਦੇ ਵਿੱਚ ਜਸਟਿਸ ਦੀ ਗੱਲ ਚੱਲ ਸਕਦੀ ਹੈ?
ਲੱਗਦਾ ਫਿਰ ਇਸ ਤਰ੍ਹਾਂ ਦੇ ਨਾਲ ਜਿਵੇਂ ਹੁਣ ਜੋ ਬਾਈ ਹੋਰਾਂ ਦੇ ਨਾਲ ਹੋਇਆ, ਤਾਂ ਫਿਰ ਇਹ ਆ ਬੇਖੌਫ ਆ ਕਿ ਸ਼ਾਇਦ ਉਸ ASI Manjeet Singh ਨੂੰ ਕਿਸੇ ਦਾ ਕੋਈ ਖੌਫ ਹੀ ਨਹੀਂ ਕਿ ਕੋਈ ਗੱਲ ਨਹੀਂ, ਦੇਖ ਲਾਂਗੇ, ਇੱਕ ਵਾਰੀ ਇਹਨਾਂ ਨੂੰ ਚੁੱਪ ਕਰਵਾਈਏ।
ਨਹੀਂ, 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 ਛੱਡਦੇ ਨਹੀਂ ਇਹਨੂੰ, ਕਿਤੇ ਮਰਜ਼ੀ ਤੁਰਿਆ ਫਿਰੇ, ਇਹਦੇ ਗੇੜੇ ਕਢਾਵਾਂਗੇ, ਇਹਨੂੰ ਬੰਦਾ ਬਣਾ ਕੇ ਰੱਖਣਾ। ਪੱਗ ਕਿਵੇਂ ਲਾਹੀਦੀ ਹੈ? ਇਹ ਉਹ ਪੱਗ ਹੈ ਜਿਹੜਾ ਤੇਰਾ ਪਿਓ ਵੀ ਬੰਨ੍ਹਦਾ ਰਿਹਾ, ਇਹ ਉਹ ਦਾੜ੍ਹੀ ਹੈ ਜਿਹੜੇ ਤੇਰੇ ਵੱਡੇ ਵਡੇਰਿਆਂ ਦੇ ਮੂੰਹ ਤੇ ਰਹੀ ਹੈ। ਸ਼ਰਮ ਆਉਣੀ ਚਾਹੀਦੀ ਹੈ ਇਹੋ ਜਿਹੇ ਅਫਸਰ ਬੰਦੇ ਨੂੰ, ਜਿਹੜਾ ਬੰਦਾ ਪੱਗ ਲਾਹ ਕੇ ਵਾਲਾਂ ਤੋਂ ਫੜ ਕੇ ਖਿੱਚਦਾ ਹੈ। ਸਮਾਂ ਜ਼ਿਆਦਾ ਦੂਰ ਨਹੀਂ ਹੁੰਦਾ ਹੁੰਦਾ, ਇਹ ਸਮੇਂ ਅੱਗੇ ਆਉਂਦੇ ਹੁੰਦੇ ਨੇ। ਜਦੋਂ ਮੈਂ ਕਿਸੇ ਦੀ ਪੱਗ ਲਾਹੁਣਾ ਨਾ, ਉਦੋਂ ਆਪਦੇ ਪਿਓ ਦੀ ਪੱਗ ਅੱਖਾਂ ਅੱਗੇ ਲੈ ਆਵੇ।
ਸਬਕ ਸਿਖਾਓਗੇ ਫਿਰ?
ਸਭ ਅਦਾਲਤ ਜਿਹੜੀ ਹੈ ਬਹੁਤ ਕੁਝ ਹੁੰਦੀ ਹੈ। ਅੱਜ ਤੱਕ ਅਦਾਲਤਾਂ ਜਿਹੜੇ ਕੇਸ ਗਏ ਨੇ, ਮੈਂ ਤੁਹਾਨੂੰ ਕਈ ਕਈ ਵਾਰ ਕਿਹਾ ਹੈ ਕਿ ਫੇਕ ਐਨਕਾਊਂਟਰਾਂ ਸਾਰੇ ਪੁਲਿਸ ਵਾਲਿਆਂ ਨੂੰ ਸਜ਼ਾ ਹੋ ਰਹੀ ਹੈ, ਲੀਡਰ ਨਹੀਂ ਬੋਲ ਰਿਹਾ ਉਸ ਦੇ ਉੱਪਰ। ਇੱਕ ਸੀਐਮ ਨੇ ਤਾਂ ਪੁਲਿਸ ਵਾਲੇ ਬਾਹਰ ਵੀ ਕੱਢਤੇ ਸੀ, ਸਜ਼ਾ ਤੋਂ ਬਾਅਦ ਵੀ ਮਾਫੀ ਦਿੱਤੀ ਸੀ। ਇਹ ਤਾਂ ਪੰਜਾਬ ਦੇ ਤੁਹਾਡੇ ਸਿੱਖ ਲੀਡਰ ਨੇ। ਅੱਜ ਤੱਕ ਜਿੰਨੀਆਂ ਅਦਾਲਤਾਂ ਨੇ ਪੰਜਾਬ ਦੇ ਅੰਦਰ, ਮੈਕਸੀਮਮ ਇਹਨਾਂ ਨੂੰ ਸਜ਼ਾ ਹੋ ਰਹੀ ਹੈ ਫੇਕ ਐਨਕਾਊਂਟਰਾਂ ਦੇ ਵਿੱਚ, ਪਰ ਨਾ ਲੀਡਰ ਬੋਲਿਆ, ਨਾ ਡੀਜੀਪੀ ਪੰਜਾਬ ਦਾ ਬੋਲਿਆ ਕਿਤੇ ਕੋਈ। ਉਂਝ ਆਉਣਗੇ ਬਸ ਛਵਾ ਛਵਾ ਕਰਦੇ ਆਉਂਦੇ ਨੇ। ਪਤਾ ਨਹੀਂ ਇਹਨਾਂ ਨੇ ਕੀਤਾ ਕੀ ਪੰਜਾਬ ਦੇ ਅੰਦਰ। ਇਹਨਾਂ ਦੇ ਵਿੱਚੋਂ ਕਈ ਮਿਨਿਸਟਰ ਵੀ ਬਣੇ ਨੇ ਪੁਲਿਸ ਦੇ ਅੰਦਰੋਂ, ਕਰ ਕੋਈ ਅਕਲ ਨਹੀਂ, ਕੋਈ ਬੋਲਣਾ ਨਹੀਂ ਕਿਤੇ। ਰਾਜ ਨਹੀਂ ਰਹਿੰਦੇ।
ਇਹਨਾਂ ਪੁਲਿਸ ਵਾਲਿਆਂ ਨੇ ਮਿਨਿਸਟਰ ਵੀ ਮਾਰੇ, ਵਕੀਲ ਵੀ ਮਾਰੇ, ਜੱਜਾਂ ਨੂੰ ਥ੍ਰੈਟ ਵੀ ਕੀਤਾ। ਇਹ ਉਹ ਪੁਲਿਸ ਹੈ। ਸੁਮੇਧ ਸਿੰਘ ਸੈਣੀ ਤੇ ਐਲੀਗੇਸ਼ਨ ਗਏ ਸੀ ਕਿ ਹਾਈ ਕੋਰਟ ਦੇ ਜੱਜਸ ਨੂੰ ਥ੍ਰੈਟ ਬਾਰੇ। ਇਹਨਾਂ ਨੂੰ ਨਾ ਸਿਰ ਤੇ ਬਹਾਓ, ਇਹਨਾਂ ਨੂੰ ਨਾ ਇੰਨੀਆਂ ਪਾਵਰਾਂ ਦਿਓ। ਅਦਾਲਤਾਂ ਦੇ ਵਿੱਚ ਸਾਰਾ ਕਲੀਅਰ ਹੋ ਚੁੱਕਾ ਹੈ। ਹਰ ਚੀਜ਼ ਦੀ ਜਿਹੜੀ ਪਾਵਰ ਉਹ ਲਿਮਟਿਡ ਹੁੰਦੀ ਹੈ, ਕਾਨੂੰਨ ਡਿਫਰੈਂਟ ਚੀਜ਼ ਹੈ। ਇਸ ਬੰਦੇ ਨੂੰ ਅੱਜ 4 ਦਿਨ ਹੋ ਗਏ, ਉਹ ਪਿਓ ਪੁੱਤਰ ਮੇਰੇ ਬੂਹੇ ਤੇ ਸੀਟ ਤੇ ਆ ਕੇ ਬੈਠੇ ਹੋਏ ਨੇ ਯਾਰ। ਇਹ ਸ਼ਰਮ ਆਉਂਦੀ ਹੈ ਪ੍ਰਸ਼ਾਸਨ ਨੂੰ ਇਹਨਾਂ ਨੂੰ ਯਾਰ? ਹੁਣ ਜਿਹੜਾ ਡੀਸੀ ਹੈ ਉਹ ਸੂ ਮੋਟੋ ਨਹੀਂ ਲੈ ਸਕਦਾ, ਉਹ ਆਪਣੇ ਆਪ ਇਨਵੈਸਟੀਗੇਸ਼ਨ ਨਹੀਂ ਕਰਾ ਸਕਦਾ? ਹਾਇਰ ਅਥਾਰਟੀ ਹੈ ਬਠਿੰਡੇ ਦੀ, ਕੀ ਐਸਐਸਪੀ ਬਠਿੰਡੇ ਨੂੰ ਪਤਾ ਨਹੀਂ? ਇੱਕੋ ਚੀਜ਼ ਤੇ ਜ਼ੋਰ ਲੱਗਿਆ ਹੈ ਕਿ ਪੁਲਿਸ ਨੂੰ ਬਚਾਉਣਾ ਹੈ। ਇੱਕ ਬੰਦਾ ਕਹਿੰਦਾ ਜੀ ਉਹਨਾਂ ਦਾ ਮਨੋਬਲ ਡਿੱਗ ਰਿਹਾ ਹੈ। ਜਿੱਦਣ ਤੇਰੇ ਪੁੱਤਰ ਨੂੰ ਗੋਲੀ ਵੱਜੀ ਨਾ ਜਾਂ ਤੇਰੇ ਚੱਡੇ ਪਾੜੇ, ਫੇਰ ਕਹੀਂ ਕਿ ਇਹਨਾਂ ਦਾ ਮਨੋਬਲ ਜਿਹੜਾ ਡਿੱਗਣਾ ਨਹੀਂ ਚਾਹੀਦਾ। ਸੋ ਪੰਜਾਬ ਦੇ ਅੰਦਰ ਇਸ ਟਾਈਮ ਤੇ ਬੁੱਚੜਖਾਨੇ ਨੇ, ਇਹ ਪੁਲਿਸ ਸਟੇਸ਼ਨ ਨਹੀਂ। ਇਹਨੂੰ ਪੁਲਿਸ ਸਟੇਸ਼ਨ ਦਾ ਨਾਂ ਖਤਮ ਕਰਕੇ ਬੁੱਚੜਖਾਨਾ ਨੰਬਰ 1, 2, 3 ਇਸ ਤਰ੍ਹਾਂ ਲਿਖ ਦੇਣਾ ਚਾਹੀਦਾ। ਸੋ ਆਉਣ ਵਾਲਾ ਸਮਾਂ ਜਿਹੜਾ, ਅਗਰ ਅੱਜ ਵੀ ਇਹਨਾਂ ਨੂੰ ਨੱਥ ਨਾ ਪਾਈ ਗਈ ਤਾਂ ਸ਼ਰੇਆਮ ਇਹ ਸ਼ਹਿਰਾਂ ਦੇ ਵਿੱਚ ਵੜ ਕੇ ਉਹ ਗੁੰਡਾਗਰਦੀ ਕਰਨਗੇ ਜਿਹੜੀ ਸ਼ਾਇਦ ਅਜੇ ਵੇਖੀ ਵੀ ਨਾ ਹੋਵੇ ਤੁਸੀਂ ਲੋਕਾਂ ਨੇ।
ਜੀ ਖਹਿਰਾ ਸਾਹਿਬ, ਸਮਾਂ ਤਾਂ ਬਹੁਤ।
ਸਤਿ ਸ੍ਰੀ ਅਕਾਲ।
ਸੋ ਮੇਰੇ ਨਾਲ ਐਡਵੋਕੇਟ ਹਰਪਾਲ ਸਿੰਘ ਖਹਿਰਾ ਹੋਰੀ ਸੀ, ਗੱਲਬਾਤ ਕੀਤੀ। ਤੁਸੀਂ ਇਸ ਬਾਬਤ ਆਪਣੀ ਟਿੱਪਣੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਰੱਖਿਓ, ਤੁਹਾਡੀ ਟਿੱਪਣੀ ਬੜੀ ਅਹਿਮ ਹੈ। ਜੁੜੇ ਰਹੋ RMB television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ, ਧੰਨਵਾਦ ਜੀ।